ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਡਬਲ ਕਰ ਲਓ, ਬਾਹਰ ਕਰ ਲਓ, ਡਬਲ ਕਰ ਲਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਈ ਰਮਾਨਾ ਹੈਗੀਆਂ ਮੜੇ ਸਾਰੀ ਦਾ।
ਦਾਂ ਟੋਪੀ।
ਹਾਂ ਪੂਰੇ ਕਰ ਲਓ ਜਿਵੇਂ ਬਾਈ ਨੇ ਕਰਿਆ। ਐਮੀ ਐਮੀ ਬੜਾ ਉੱਪਰ ਕਰ ਲਓ, ਸਿਰ ਦੇ ਉੱਪਰ ਕਰ ਲਓ।
ਜਾਂ ਮੈਨੂੰ ਦੇ ਦਿਓ ਜੀ ਬਾਅਦ ਚ ਹੈਗੀ ਤਾਂ ਲੈ ਲੈ ਮਾਰ ਲੈ।
ਕੋਈ ਗੱਲ ਨਹੀਂ ਭਾਈ ਦੇ ਪਾਉਂਦੇ। ਕੋਈ ਨਾ ਹਾਰ ਵੀ ਦਿਓ। ਨਹੀਂ ਜੀ, ਕੋਈ ਦਿੱਕਤ ਨਹੀਂ ਜੀ, ਕੋਈ ਨਹੀਂ, ਹਾਰ ਦਿਓ, ਹਾਰ ਆਪਣੇ ਹੈ ਜੀ। ਆ ਜਿਹੜੇ ਨਾਲ ਖੜੇ ਸਾਰੇ ਆਪਣੇ ਭਾਈ ਨੇ ਜੀ ਆਪਣੇ।
ਪ੍ਰਧਾਨ ਨੂੰ ਪਾਓ ਜੀ ਹੁਣ।
ਸਾਰੇ ਪਾਓ ਬਈ।
ਪ੍ਰਧਾਨ ਸਾਹਿਬ ਦੇ ਪਾਓ ਪਹਿਲਾਂ।
ਤਕਰੀਬਨ ਅਸੀਂ ਪੈ ਸਾਰੇ ਭਰਾ ਪਹੁੰਚੇ ਨੇ ਆਪਣੇ ਏਰੀਆ ਨਾਭਾ ਪਟਿਆਲਾ ਤੇ ਪ੍ਰਧਾਨ ਸਾਹਿਬ ਦੇ ਜੱਸਾ ਮਾਨ ਸਿੰਘ ਪਟਵਾਰੀ ਤਲਵੰਡੀ ਮਾਧੋ ਚੁਣੇ ਗਏ ਨੇ ਜੀ। ਨੌ ਮੈਂਬਰ ਚੁਣੇ ਗਏ ਨੇ।
ਬਾਈ ਪ੍ਰਧਾਨ ਤੋਂ ਹਾਂਜੀ ਆ ਮੈਂਬਰ ਵੀ ਮੜਾ
ਨੇੜੇ ਕਰ ਲਓ ਕੈਮਰਾ।
ਇੱਕ ਵਾਰ ਦੁਬਾਰਾ ਕੱਟ ਕੇ ਮੜੇ ਜਿੰਨੇ ਮੈਂਬਰ ਹੋਣ ਉਹ ਮੈਂਬਰ। ਸਾਰੀ ਆ ਜਾਓ,
ਸਾਰੇ ਆਓ ਵੀਰੇ,
ਉਹ ਵੀਰੇ ਆਲੇ ਸਾਰੇ ਹੁਣ ਬੋਲੇ ਨਾ ਵੀਰੇ, ਕੋਈ ਵੀ ਭਰਾ ਬੋਲੇ ਨਾ। ਚਲੋ ਵੀਰੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਪਟਿਆਲਾ ਜ਼ਿਲ੍ਹੇ ਦੀ ਕਮੇਟੀ ਅੱਜ ਚੁਣੀ ਗਈ ਆ, ਸਾਰੇ ਭਰਾ ਮੈਂਬਰ ਚੁਣੇ ਗਏ ਨੇ ਤੇ ਸਾਰਿਆਂ ਦੀ ਸਹਿਮਤੀ ਨਾਲ ਸਰਦਾਰ ਮਾਨ ਸਿੰਘ ਜੀ ਤੇ ਪਿੰਡ ਤਲਵੰਡੀ ਇਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜਿੰਨੇ ਵੀ ਭਰਾ ਮੈਂਬਰ ਬਣੇ ਨੇ ਤੇ ਪ੍ਰਧਾਨ ਸਾਹਿਬ ਜੀ ਨੂੰ, ਤੇ ਬਾਕੀ ਜੋ ਵੀ ਇਹ ਆਪਦੀ ਤਨਦੇਹੀ ਨਾਲ ਜੋ ਵੀ ਇਹਨਾਂ ਦੀ ਜ਼ਿੰਮੇਵਾਰੀ ਹੈ ਸਾਰੇ ਨਿਭਾਉਣਗੇ ਤੇ ਸਾਨੂੰ ਸਾਰਿਆਂ ਨੂੰ ਮਾਣ ਹੈ ਇਹਨਾਂ ਤੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਪਟਿਆਲਾ ਕਬੂਤਰਬਾਜੀ ਕਲੱਬ ਦਾ ਇਕੱਤਰਤਾ ਹੋਈ ਹੈ, ਇਕੱਠੇ ਹੋਈ ਹੈ, ਸਾਰੇ ਵੀਰ ਮੈਂਬਰ ਚੁਣੇ ਗਏ ਨੇ। ਪਹਿਲਾਂ ਤਾਂ ਸਾਰੇ ਮੈਂਬਰ ਵੀਰਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਜੋ ਮੈਨੂੰ ਸੇਵਾ ਬਖਸ਼ੀ ਆ ਦਾਸ ਨੂੰ, ਮੈਂ ਤੁਹਾਡੇ ਸਾਰੇ ਮੈਂਬਰਾਂ ਨਾਲ ਵਾਅਦਾ ਕਰਦਾ ਵੀ ਆਪਾਂ ਪੂਰੀ ਤਨਦੇਹੀ ਨਾਲ ਤਨੋਂ ਮਨੋਂ ਹੋ ਕੇ ਇਹ ਆਪਣੇ ਕਲੱਬ ਦੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਾਰੇ ਪਟਿਆਲੇ ਜ਼ਿਲ੍ਹੇ ਦੇ ਸਮੁੱਚੀ ਟੀਮ ਜਿਹੜੀ ਪਹੁੰਚੀ ਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।